Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਚੋਰ ਪਬਲਿਕ ਟਾਇਲਟ ਦੀਆਂ ਟੂਟੀਆਂ ਵੀ ਨਹੀਂ ਛੱਡਦੇ ਤੇ ਨਗਰ ਕੌਂਸਲ ਵਾਲੇ ਲਗਾ ਦਿੰਦੇ ਹਨ ਟਾਇਲਟ ਨੂੰ ਤਾਲੇ। ਸੂਬੇ ਵਿੱਚ ਚੋਰੀ ਦੀਆਂ ਤਾਂ ਆਮ ਹੀ ਗੱਲ ਹੋ ਗਈਆਂ ਹਨ, ਪਰ ਧਾਲੀਵਾਲ ਸ਼ਹਿਰ ਦਾ ਤਾਂ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ। ਇੱਥੋਂ ਦੇ ਬੱਸ ਸਟੈਂਡ ਵਿੱਚ ਬਣੇ ਪਬਲਿਕ ਟਾਇਲਟ ਦੀਆਂ ਟੂਟੀਆਂ ਤੱਕ ਚੋਰ ਨਹੀਂ ਛੱਡਦੇ। ਮਜਬੂਰਨ ਹੋ ਕੇ ਨਗਰ ਕੌਂਸਲ ਕਰਮਚਾਰੀਆਂ ਨੂੰ ਟਾਇਲਟ ਨੂੰ ਬਾਰ-ਬਾਰ ਤਾਲੇ ਲਗਾਉਣੇ ਪੈ ਜਾਂਦੇ ਹਨ। ਬੱਸ ਅੱਡਿਆਂ ਤੇ ਪਬਲਿਕ ਟਾਇਲਟ ਦੀਆਂ ਸਹੂਲਤਾਂ ਹੋਣੀਆਂ ਜ਼ਰੂਰੀ ਹਨ ਅਤੇ ਨਾਲ ਹਰ ਸ਼ਹਿਰ ਵਿੱਚ ਬੱਸ ਅੱਡਿਆਂ ਤੇ ਪਬਲਿਕ ਟਾਇਲਟ ਬਣਾਏ ਦਿੱਤੇ ਗਏ ਹਨ, ਜਿਸ ਦੀ ਸਾਫ਼ ਸਫਾਈ ਅਤੇ ਦੇਖ ਰੇਖ ਲਈ ਬਾਕਾਇਦਾ ਕਰਮਚਾਰੀ ਵੀ ਰੱਖੇ ਜਾਂਦੇ ਹਨ। ਪਰ ਧਾਲੀਵਾਲ ਦੇ ਮੇਨ ਬੱਸ ਸਟੈਂਡ ਦੇ ਵਿੱਚ ਜੋ ਨਗਰ ਕੌਂਸਲ ਵੱਲੋਂ ਧਾਲੀਵਾਲ ਵੱਲੋਂ ਲੋਕਾਂ ਦੀ ਸਹੂਲਤ ਲਈ ਪਬਲਿਕ ਟਾਇਲਟ ਬਣਾਇਆ ਗਿਆ ਹੈ, ਉਸ ਦੇ ਬਾਹਰ ਹਮੇਸ਼ਾ ਤਾਲਾ ਹੀ ਲਟਕਦਾ ਨਜ਼ਰ ਆਉਂਦਾ ਹੈ। ਬਾਰ-ਬਾਰ ਚੋਰਾਂ ਵੱਲੋਂ ਇਸ ਟਾਇਲਟ ਦੇ ਅੰਦਰ ਦੀਆਂ ਟੂਟੀਆਂ ਚੋਰੀ ਕੀਤੀਆਂ ਜਾਂਦੀਆਂ ਹਨ। ਹੁਣ ਲੱਗਦਾ ਹੈ ਨਗਰ ਕੌਂਸਲ ਵਾਲੇ ਵੀ ਚੋਰਾਂ ਦੀਆਂ ਹਰਕਤਾਂ ਤੋਂ ਇੰਨੇ ਪਰੇਸ਼ਾਨ ਹੋ ਚੁੱਕੇ ਹਨ ਕਿ ਕਈ ਮਹੀਨਿਆਂ ਤੋਂ ਇਸ ਪਬਲਿਕ ਟਾਇਲਟ ਦਾ ਤਾਲਾ ਹੀ ਲਟਕਿਆ ਹੋਇਆ ਨਜ਼ਰ ਆਉਂਦਾ ਹੈ। ਇਸ ਦੇ ਬਾਹਰ ਗੰਦਗੀ ਦੇ ਢੇਰ ਲੱਗੇ ਹੋਏ ਹਨ। ਉੱਥੇ ਹੀ ਟਾਇਲਟ ਦੇ ਲੱਗੇ ਇੱਕ ਅੱਗੇ ਇੱਕ ਫਰੂਟ ਵਾਲੇ ਨੇ ਰੇਹੜੀ ਲਗਾ ਕੇ ਟਾਇਲਟ ਦਾ ਰਸਤਾ ਬਿਲਕੁਲ ਹੀ ਬੰਦ ਕੀਤਾ ਹੋਇਆ ਹੈ ਅਤੇ ਕੋਈ ਵੀ ਜਗ੍ਹਾ ਨਹੀਂ ਮਿਲਦੀ ਤਾਂ ਲੋਕ ਟਾਇਲਟ ਦੇ ਬਾਹਰ ਹੀ ਪਿਸ਼ਾਬ ਕਰਦੇ ਆਮ ਹੀ ਦਿਖਾਈ ਦਿੰਦੇ ਹਨ। ਦੂਜੇ ਪਾਸੇ ਨਗਰ ਕੌਂਸਲ ਅਧਿਕਾਰੀ ਕਹਿੰਦੇ ਹਨ ਕਿ ਚੋਰਾਂ ਵੱਲੋਂ ਪਬਲਿਕ ਟਾਇਲਟ ਦੀਆਂ ਟੂਟੀਆਂ ਤੱਕ ਚੋਰੀ ਕਰ ਲਈਆਂ ਗਈਆਂ ਹਨ, ਇਸ ਲਈ ਉਸ ਨੂੰ ਬੰਦ ਕਰਨਾ ਪੈ ਜਾਂਦਾ ਹੈ। ਤੁਸੀਂ ਵੀ ਦੇਖੋ ਕੀ ਇਹ ਪੂਰਾ ਮਾਮਲਾ ਇਸ ਰਿਪੋਰਟ ਦੇ ਜ਼ਰੀਏ। ਧਾਲੀਵਾਲ ਤੋਂ ਹਰਪਾਲ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੈਂ ਗੁਰਨਾਮ ਸਿੰਘ, ਬਲਾਕ ਕਾਂਗਰਸ ਧਾਰੀਵਾਲ ਪ੍ਰਧਾਨ, ਅੱਜ ਕੁਝ ਲੋਕ ਸਮੱਸਿਆਵਾਂ ਦੇ ਕਰਕੇ ਆਪ ਜੀ ਦੇ ਮਾਧਿਅਮ ਰਾਹੀਂ ਸਰਕਾਰ ਦੇ ਕੰਨਾਂ ਤੱਕ ਕੁਝ ਗੱਲਾਂ ਪਹੁੰਚਾਉਣੀਆਂ ਚਾਹੁੰਦਾ ਸੀਗਾ, ਜਿਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਸੀਗੇ ਕਿ ਮੇਰੇ ਬਿਲਕੁਲ ਪਿਛਲੇ ਪਾਸੇ ਪਬਲਿਕ ਟਾਇਲਟ ਬਣਿਆ ਸੀਗਾ ਔਰ ਜੋ ਕਿ ਪ੍ਰਤਾਪ ਸਿੰਘ ਬਾਜਵਾ ਦੇ ਐਮਪੀ ਲੈਂਡ ਫੰਡ ਵਿੱਚੋਂ ਬਣਿਆ ਸੀ। ਚਲੋ, ਉਹਨਾਂ ਨੇ ਆਪਣਾ ਕੰਮ ਕਰ ਦਿੱਤਾ, ਲੇਕਿਨ ਇਹਦੀ ਸਾਫ਼ ਸਫਾਈ ਔਰ ਇਹ ਇਹਦੀ ਵਰਤੋਂ ਵਾਸਤੇ, ਇਹ ਲੋਕਾਂ ਵਾਸਤੇ ਸਹੂਲਤਾਂ ਵਾ- ਲੋਕਾਂ ਦੀ ਸਹੂਲਤ ਵਾਸਤੇ ਬਣਿਆ ਸੀ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਸਰਕਾਰ ਦੇ ਕੰਨਾਂ ਤੱਕ ਇਹ ਗੱਲ ਪਹੁੰਚਾਉਣੀ ਚਾਹੁੰਦਾ ਹਾਂ ਕਿ ਜੇ ਕੋਈ ਲੋਕਾਂ ਦੀ ਸਹੂਲਤ ਵਾਸਤੇ ਚੀਜ਼ ਬਣੀ ਆ ਤਾਂ ਉਹਨਾਂ ਨੂੰ ਲੋਕ ਲੋਕਾਂ ਦੇ ਅਰਪਣ ਕਰਨਾ ਚਾਹੀਦਾ ਸੀਗਾ, ਲੋਕ ਇਹ- ਇਹਦੀ ਕੋਈ ਅ, ਫਾਇਦਾ ਲੈਂਦੇ। ਔਰ ਤੁਸੀਂ ਦੇਖ ਸਕਦੇ ਹੋ ਮੇਰੇ ਬਿਲਕੁਲ ਪਿਛਲੇ ਪਾਸੇ ਉੱਥੇ ਤਾਲੇ ਵੱਜੇ ਹੋਏ ਨੇ, ਉਹ ਤੁਸੀਂ ਚੈੱਕ ਕਰ ਸਕਦੇ ਹੋ।
ਆਓ ਮੈਂ ਤੁਹਾਨੂੰ ਦਿਖਾਉਣਾ ਕਿ ਇਹ ਲੋਕਾਂ ਦੀ ਸਹੂਲਤ ਵਾਸਤੇ ਬਣਿਆ ਸੀ, ਲੇਕਿਨ ਇੱਥੇ ਕਿਸੇ ਨੂੰ ਵੀ ਜਿਹੜਾ ਆਉਣ ਦੀ ਕੋਈ ਇਜਾਜ਼ਤ ਨਹੀਂ ਹੈ। ਇਹ ਤਾਲਾ ਵੱਜਾ ਆ, ਇੱਥੇ ਨਾ ਤਾਂ ਕੋਈ ਆ ਸਕਦਾ, ਨਾ ਕੋਈ ਜਾ ਸਕਦਾ। ਔਰ ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜੀ ਸੀ ਨਾ, ਉਹ ਹੈਗੀ ਸੀਗੀ ਲੋਕਲ ਜਿਹੜੀ ਇੱਥੇ ਮਿਊਨਿਸਪਲ ਕਮੇਟੀ ਆ। ਸੋ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਵੀ ਮੌਜੂਦਾ ਸਰਕਾਰ ਦੇ ਨੇ। ਮੌਜੂਦਾ ਸਰਕਾਰ ਦੇ ਵਿੱਚ ਜਿਹੜੇ ਵੀ ਸਾਡੇ ਰੂਲਿੰਗ ਪਾਰਟੀ ਦੇ ਇੱਥੋਂ ਮੌਜੂਦਾ ਉਹਨਾਂ ਦੇ ਇੰਚਾਰਜ ਨੇ, ਉਹਨਾਂ ਨੂੰ ਚਾਹੀਦਾ ਸੀਗਾ ਵੀ ਇਹ ਲੋਕ ਅਰਪਣ ਕਰ ਦਿੰਦੇ, ਲੋਕ ਇਹਦਾ ਫਾਇਦਾ ਲੈਣ। ਤੇ ਜਿੱਥੇ ਅਸੀਂ ਖੜ੍ਹੇ ਹਾਂ, ਮੈਂ ਤੁਹਾਡੇ ਨਾਲ ਗੱਲ ਕਰਨ ਵਿੱਚ ਮੇਰੇ ਵਾਸਤੇ ਮੁਸ਼ਕਲ ਆ ਰਹੀ ਆ ਵੀ ਇੱਥੇ ਇੰਨੀ ਗੰਦਗੀ ਆ ਔਰ ਇਹਦੇ ਆਲੇ ਦੁਆਲੇ ਜੋ ਵੀ ਸਾਡੇ ਭਰਾਵਾਂ ਨੇ ਰੇਹੜੀਆਂ ਲਾਤੀਆਂ, ਕਿਉਂਕਿ ਜਦੋਂ ਜਗ੍ਹਾ ਬੰਦ ਸੀ ਉਹਨਾਂ ਰੇਹੜੀਆਂ ਲਗਾਤੀਆਂ ਇੱਥੇ। ਜੇ ਖੁੱਲ੍ਹਾ ਹੁੰਦਾ ਤਾਂ ਲੋਕਾਂ ਦੇ ਕੰਮ ਆਉਣਾ ਸੀਗਾ। ਸੋ ਆਓ, ਮੇਰੇ ਬਿਲਕੁਲ ਪਿਛਲੇ ਪਾਸੇ ਬੱਸ ਸਟੈਂਡ ਬਣਿਆ ਸੀ। ਤੁਸੀਂ, ਮੈਂ ਚਾਹਾਂਗਾ ਕਿ ਤੁਸੀਂ ਦਿਖਾਓ ਇੱਕ ਵਾਰੀ। ਉਹ ਬੱਸ ਸਟੈਂਡ ਦੇ ਵਿੱਚ ਕੁਰਸੀਆਂ ਲੱਗੀਆਂ ਸੀ ਔਰ ਉਹ ਸਰਕਾਰ ਨੇ ਆਪਣੇ ਲੋਕਾਂ ਦੀ ਸਹੂਲਤ ਵਾਸਤੇ, ਸਰਦੀ ਦੇ ਵਿੱਚ ਖੜ੍ਹਨ ਵਾਸਤੇ, ਗਰਮੀ ਦੇ ਵਿੱਚ, ਬਰਸਾਤ ਵਿੱਚ ਖੜ੍ਹਨ ਵਾਸਤੇ ਇੱਕ ਸ਼ੈੱਡ ਬਣਾਇਆ ਸੀਗਾ। ਔਰ ਮੈਂ ਚਾਹਾਂਗਾ ਕਿ ਤੁਸੀਂ ਉਹ ਜ਼ਰੂਰ ਇਹ ਦਿਖਾਓ ਕਿ ਉਹ ਸ਼ੈੱਡ ਦਾ ਵੀ ਇਸ ਵੇਲੇ ਕੀ ਹਾਲ ਹੈ। ਕੁਰਸੀਆਂ ਟੁੱਟ ਚੁੱਕੀਆਂ ਨੇ, ਉਹਦੀ ਕੋਈ ਵੀ ਮੁਰੰਮਤ ਨਹੀਂ ਹੈ, ਉਹਦੀ ਕੋਈ ਦੇਖਭਾਲ ਨਹੀਂ ਹੈ। ਇਸੇ ਤਰ੍ਹਾਂ ਹੀ ਮੇਰੇ ਬਿਲਕੁਲ ਸੱਜੇ ਪਾਸੇ ਵੀ ਇੱਕ ਬਣਿਆ ਵਾ, ਉੱਥੇ ਵੀ ਜਿਹੜਾ ਕਬਜ਼ੇ ਹੋਏ ਪਏ ਨੇ, ਉੱਥੇ ਨਾ ਕੋਈ ਬੈਠ ਸਕਦਾ, ਨਾ ਕੋਈ ਖਲੋ ਸਕਦਾ। ਸੋ ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਇਹਦੇ ਵੱਲ ਧਿਆਨ ਦੇਵੇ ਔਰ ਲੋਕਾਂ ਦੀ ਸਹੂਲਤ ਵਾਸਤੇ ਜੋ ਚੀਜ਼ਾਂ ਬਣੀਆਂ ਨੇ ਉਹ ਲੋਕਾਂ ਨੂੰ ਅਰਪਣ ਕੀਤੀਆਂ ਜਾਣ। Thank you.
Sardari Lal, ਸ਼ਹਿਰੀ ਪ੍ਰਧਾਨ, ਬਲਾਕ ਕਾਂਗਰਸ ਕਮੇਟੀ ਧਾਰੀਵਾਲ। ਅਸੀਂ ਅੱਜ ਸਾਰੇ ਇਸ ਕਰਕੇ ਇੱਥੇ ਇਕੱਠੇ ਹੋਏ ਹਾਂ ਕਿ ਜਦੋਂ ਸਾਡੀ ਪਿਛਲੀ ਸਰਕਾਰ ਸੀਗੀ ਕਾਂਗਰਸ ਦੀ, ਇਹਨਾਂ ਨੇ ਆਪਣੇ ਪ੍ਰਤਾਪ ਸਿੰਘ ਬਾਜਵਾ ਸਾਹਿਬ ਨੇ ਬੜੇ ਆਪਣੇ ਯਤਨਾਂ ਸਦਕਾ ਪੈਸੇ ਲਿਆ ਕੇ ਤੇ ਆ ਬਾਥਰੂਮ ਜਿਹੜੇ ਸੀ ਨਗਰ ਕੌਂਸਲ ਦੀ ਹੱਦ 'ਚ ਚਾਲੂ ਕਰਵਾਏ ਸੀਗੇ ਤੇ ਉਹ ਲੋਕਾਂ ਨੂੰ ਬੜੀ ਸਹੂਲਤ ਸੀ। ਸਾਰੇ ਲੋਕ ਇੱਥੇ ਆਪਣੇ ਜੋ ਜਦੋਂ ਇੱਥੇ ਕੋਈ ਕੋਈ ਸਵਾਰੀ ਬੱਸ ਸਟੈਂਡ 'ਤੇ ਉਤਰਨਾ ਜਾਂ ਕਿਤੇ ਕਰਨਾ ਤੇ ਇੱਥੇ ਬਾਥਰੂਮ ਵਗੈਰਾ ਜਾਂਦੇ ਸੀਗੇ। ਤੇ ਆਮ ਆਦਮੀ ਪਾਰਟੀ ਵਾਲੇ ਉਦੋਂ ਇਹ ਬਹੁਤ ਰੌਲਾ ਪਾਉਂਦੇ ਸੀ ਕਿ ਇੱਥੇ ਕੋਈ ਸਫਾਈ ਨਹੀਂ ਹੈ। ਤੇ ਹੁਣ ਸਫਾਈ ਦੀ ਤੇ ਗੱਲ ਛੱਡੋ, ਇਹਨਾਂ ਨੇ ਬਾਥਰੂਮਾਂ ਨੂੰ ਬਿਲਕੁਲ ਤਾਲੇ ਲਾਤੇ ਹੋਏ ਆ, ਤਾਲੇ ਬਿਲਕੁਲ ਬੰਦ ਆ। ਲੋਕਾਂ ਨੂੰ ਇੱਥੋਂ ਬਹੁਤ ਤੰਗੀ ਆਉਂਦੀ ਆ। ਦੂਜੇ ਬੱਸ ਸਟੈਂਡ ਦੇ ਵਿੱਚ ਜਿਹੜੇ ਆ, ਧਾਰੀਵਾਲ ਦਾ ਕੋਈ ਵੱਡਾ ਬੱਸ ਸਟੈਂਡ ਤੇ ਮੇਨ ਹੈ ਨਹੀਂ ਸੀ, ਤੇ ਬਾਜਵਾ ਸਾਹਿਬ ਉਹਨਾਂ ਨੇ ਆਪਣੇ ਮਤਲਬ ਯਤਨਾਂ ਸਦਕਾ ਇੱਥੇ ਦੋ ਸ਼ੈੱਡਾਂ ਪਾ ਕੇ ਦਿੱਤੀਆਂ ਸੀਗੀਆਂ ਕਿ ਕਿਸੇ ਧੁੱਪ 'ਚ ਜਾਂ ਬਰਸਾਤ 'ਚ ਜਿਹੜੀ ਆਮ ਪਬਲਿਕ ਆ ਬੱਸ 'ਤੇ ਚੜ੍ਹਨ ਵਾਸਤੇ ਉੱਥੇ ਖੜ੍ਹੀ ਹੋ ਜਾਏਗੀ। ਤੇ ਅੱਜ ਦੇ ਹਾਲਾਤ ਵੇਖ ਲਓ ਨਗਰ ਕੌਂਸਲ ਦੇ ਕਿ ਇਹਨਾਂ ਨੇ ਉਹ ਜਿਹੜੀਆਂ ਵੇਖੋ ਸਾਰੀਆਂ ਉਹਨਾਂ ਨੇ ਕਿਰਾਏ 'ਤੇ, ਮਤਲਬ ਜਿੱਦਾਂ ਕਿਸੇ ਨੂੰ ਕਿਰਾਏ 'ਤੇ ਦਿੱਤੀਆਂ, ਸਭ ਨਜਾਇਜ਼ ਕਬਜ਼ੇ ਹੋਏ ਆ। ਟ੍ਰੈਫਿਕ ਦੀ ਐਡੀ ਵੱਡੀ ਸਮੱਸਿਆ, ਮੈਂ ਰਣੀਆਂ ਤੋਂ ਚੱਲ ਕੇ ਆਇਆ, ਮੈਨੂੰ ਇੱਥੋਂ ਬੱਸ ਸਟੈਂਡ 'ਤੇ ਆਉਣ ਲੱਗਿਆ ਗੱਡੀ 'ਚ ਘੱਟੋ ਘੱਟ ਪੰਦਰਾਂ ਵੀਹ ਮਿੰਟ ਲੱਗੇ ਹੋਣੇ ਆ। ਮੇਰੇ ਨਾਲ ਪਰਮਵੀਰ ਆ, ਨਾਲ ਮੇਰੇ ਬੈਠਾ ਸੀਗਾ।
ਜਿੰਨੀਆਂ ਰੇਹੜੀਆਂ ਲੱਗੀਆਂ ਕੋਈ ਸੜਕ ਤੇ ਬਿਲਕੁਲ ਉੱਤੇ ਲੱਗੀਆਂ। ਤੁਸੀਂ ਇੱਕ ਰੇਹੜੀ ਵਾਲੇ ਪਾਸੇ ਵੀ ਕੈਮਰਾ ਮਾਰ ਕੇ ਵੇਖ ਲਓ, ਬਿਲਕੁਲ ਸੜਕ ਦੇ ਉੱਤੇ ਆ। ਜੇ ਕੋਈ ਕਿਸੇ ਨੇ ਫਰੂਟ ਲੈਣਾ ਤੇ ਉਹਨੇ ਗੱਡੀ ਕਿੱਥੇ ਖਿਲਾਰਨੀ ਆ? ਕੋਈ ਥਾਂ ਨਹੀਂ ਹੈਗਾ। ਮੈਂ ਅਸੀਂ ਸਾਡੇ ਇਕੱਠੇ ਕਰਨ ਦਾ ਮਤਲਬ ਜੇ ਸੀ ਆ ਕਿ ਸਰਕਾਰ ਨੂੰ ਇਹਦੇ ਵੱਲ ਖਾਸ ਧਿਆਨ ਦੇਣਾ ਚਾਹੀਦਾ। ਰੇਹੜੀਆਂ ਵਾਲਿਆਂ ਵਾਸਤੇ ਕੋਈ ਸਪੈਸ਼ਲ ਜਗ੍ਹਾ ਬਣਾਉਣੀ ਚਾਹੀਦੀ ਆ। ਇਹ ਗਰੀਬ ਲੋਕ ਨੇ, ਇਹਨਾਂ ਨੇ ਆਪਣੀ ਰੋਜੀ ਰੋਟੀ ਕਮਾਉਣੀ ਆ। ਇਹਨਾਂ ਵਾਸਤੇ ਕੋਈ ਵੱਖਰੀ ਮਤਲਬ ਪਬਲਿਕ ਸ਼ੈੱਡ ਬਣਾ ਕੇ ਦੇਣ ਕਿ ਇੱਥੇ ਬਹਿ ਕੇ ਆਪਣੀਆਂ ਰੇਹੜੀਆਂ ਫੜੀਆਂ ਲਾਉਣ, ਸਾਰੇ ਲੋਕੀ ਆਰਾਮ ਨਾਲ ਉੱਥੇ ਜਾਣ, ਪਾਰਕਿੰਗ ਦੀ ਸੁਵਿਧਾ ਹੋਵੇ। ਅਤੇ ਇਹ ਜਿਹੜੇ ਇੰਨੇ ਹਾਲਾਤ ਮਾੜੇ ਹੋਏ ਪਏ ਨੇ ਅਤੇ ਉਹਦੇ ਵਾਸਤੇ ਅਸੀਂ ਸਾਰੇ ਇੱਥੇ ਅੱਜ ਇਕੱਠੇ ਹੋਏ ਸੀਗੇ। ਅਤੇ ਮੈਂ ਅੱਜ ਲਿਆਉਣਾ ਚਾਹੁੰਦਾ ਵਾਂ ਕਿ ਇਹਨਾਂ ਵੱਲ ਖਾਸ ਧਿਆਨ ਦਿਓ ਅਤੇ ਨਜਾਇਜ਼ ਕਬਜ਼ੇ ਹਟਾਓ ਤਾਂ ਜੋ ਲੋਕਾਂ ਨੂੰ ਸਹੂਲਤ ਮਿਲ ਸਕੇ।
ਦੀਪ ਸੋਨੀ, ਸੈਂਟਰੀ ਇੰਸਪੈਕਟਰ, ਨਗਰ ਕੌਂਸਲ ਧਾਰੀਵਾਲ। ਇਹ ਜਿਹੜਾ ਬੱਸ ਸਟੈਂਡ 'ਚ ਪਬਲਿਕ ਬਾਥਰੂਮ ਦਾ ਇਸ਼ੂ ਮੇਰੇ ਧਿਆਨ ਵਿੱਚ ਆਇਆ ਵਾ। ਇਹ ਜਿਹੜਾ ਬੱਸ ਸਟੈਂਡ ਦੇ ਵਿੱਚ ਪਬਲਿਕ ਬਾਥਰੂਮ ਆ, ਇਹਦਾ ਅੰਦਰ ਦੀ ਰਿਪੇਅਰ, ਜਿਹੜੀ ਟਾਈਲਾਂ ਟੁੱਟ ਗਈਆਂ ਸੀ, ਉਹਦਾ ਕੰਮ ਚੱਲਦਾ ਪਿਆ ਵਾ। ਉਸ ਕਰਕੇ ਬਾਥਰੂਮ ਬੰਦ ਕੀਤਾ ਗਿਆ ਥੋੜ੍ਹੇ ਦਿਨਾਂ ਲਈ। ਔਰ ਰਾਤ ਨੂੰ ਇੱਥੇ ਕਾਫੀ ਦਿਨਾਂ ਤੋਂ ਜਿਹੜੀਆਂ ਅੰਦਰ ਟੂਟੀਆਂ ਵਗੈਰਾ ਜਾਂ ਹੋਰ ਵੀ ਸਮਾਨ ਸੀ, ਸ਼ੀਸ਼ੇ ਵਗੈਰਾ, ਵਾਸ਼ ਸਟੇਸ਼ਨ, ਉਹ ਚੋਰਾਂ ਵੱਲੋਂ ਚੋਰੀ ਕੀਤਾ ਗਿਆ ਸੀ। ਸਿਰਫ ਰਾਤੀ ਨੌਂ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਲੋਕ ਲਗਾਇਆ ਜਾਂਦਾ। ਪੰਜ ਵਜੇ ਸਵੇਰੇ ਸਾਡਾ ਸਫਾਈ ਕਰਮਚਾਰੀ ਆ ਕੇ ਇਹਨੂੰ ਖੋਲ੍ਹ ਦਿੰਦਾ ਤੇ ਨਾਲ ਸਫਾਈ ਕਰ ਦਿੰਦਾ ਵਾ। ਇਹਦਾ ਜਿਹੜਾ ਵਾ ਕੋਈ ਵੀ, ਇਸ ਕਰਕੇ ਇਹਨੂੰ ਦੋ ਚਾਰ ਦਿਨ ਲਈ ਬੰਦ ਕੀਤਾ ਸੀ, ਜਲਦੀ ਖੋਲ੍ਹ ਦਿੱਤਾ ਜਾਵੇਗਾ।